ਇੱਕ ਵਾਰ ਫਿਰ ਪੰਜਾਬੀ ਦੀ ਇਹ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ 12ਵੀਂ ਜਮਾਤ ਦੇ ਸਿਲੇਬਸ ਵਿੱਚ ਦਰਜ ਕਵਿਤਾ ਮੇਰਾ ਬਚਪਨ, ਜੋ ਕਿ ਹਰਭਜਨ ਸਿੰਘ ਦੁਆਰਾ ਲਿਖੀ ਗਈ ਹੈ, ਲੈ ਕੇ ਹਾਜ਼ਰ ਹੋਏ ਹਾਂ। ਇਹ ਕਵਿਤਾ ਜਿਹੜੀ ਬੱਚੇ ਦੇ ਬਚਪਨ ਨਾਲ ਸੰਬੰਧਿਤ ਹੈ। ਇਸ ਕਵਿਤਾ ਦੇ ਵਿੱਚ ਲੇਖਕ ਇੱਕ ਉਸ ਬੱਚੇ ਦੇ ਦ੍ਰਿਸ਼ ਨੂੰ ਬਿਆਨ ਕਰ ਰਿਹਾ ਹੈ ਜਿਸ ਦੇ ਪਿਤਾ ਦੀ ਬਚਪਨ ਵਿੱਚ ਹੀ ਮੌਤ ਹੋ ਜਾਂਦੀ ਹੈ ਤੇ ਉਹ ਬੱਚਾ ਆਪਣੇ ਆਪ ਨੂੰ ਇੱਕ ਸਵਾਲ ਕਰਦਾ ਹੈ ਕਿ ਉਸ ਦਾ ਬਚਪਨ ਅਜੇ ਨਹੀਂ ਆਇਆ ਤੇ ਉਸ ਦਾ ਬਚਪਨ ਕਦੋਂ ਆਵੇਗਾ। ਭਾਵ ਉਸ ਦੀ ਉਮਰ ਵੱਡੀ ਹੋ ਚੁੱਕੀ ਹੈ, ਪਰ ਉਹ ਆਪਣੇ ਬਚਪਨ ਨੂੰ ਕਿਤੇ ਨਾ ਕਿਤੇ ਯਾਦ ਕਰ ਰਿਹਾ ਹੈ। ਆਓ ਬਿਨਾਂ ਕਿਸੇ ਦੇਰੀ ਤੋਂ ਵੀਡੀਓ ਸ਼ੁਰੂ ਕਰਦੇ ਹਾਂ। ਮੇਰਾ ਬਚਪਨ ਅਜੇ ਨਾ ਆਇਆ, ਮੇਰਾ ਬਚਪਨ ਕਦ ਆਵੇਗਾ। ਵੱਡੀ ਉਮਰ ਦੇ ਵਿੱਚ ਪਹੁੰਚ ਕੇ ਉਸ ਦੀ ਉਮਰ 2, 3, 4 ਜਾਂ 5 ਸਾਲ ਦੀ ਸੀ। ਭਾਵ ਉਹਨੂੰ ਇਹ ਯਾਦ ਨਹੀਂ ਹੈ ਕਿ ਉਹਦੀ ਉਮਰ ਕਿੰਨੀ ਸੀ। ਜਦੋਂ ਕਵੀ ਦੀ ਉਮਰ 2, 3, 4 ਜਾਂ 5 ਸਾਲ ਦੀ ਸੀ, ਮਾਂ ਦੇ ਬੁੱਲ੍ਹ ਬਰਾਨਾਂ ਉੱਤੇ ਕਦੇ ਨਾ ਉੱਗੀ ਹਰੀ ਕਰੂਮਲ। ਇੱਥੇ ਬੁੱਲ੍ਹ ਬਰਾਨਾਂ ਤੋਂ ਭਾਵ ਹੈ ਬੰਜਰ ਧਰਤੀ ਵਰਗੇ ਉਸਨੂੰ ਆਪਣੀ ਮਾਂ ਦੇ ਬੁੱਲ੍ਹ ਨਜ਼ਰ ਆਉਂਦੇ ਸੀ। ਕਦੇ ਨਾ ਉੱਗੀ ਹਰੀ ਕਰੂਮਲ, ਹਰੀ ਕਰੂਮਲ ਤੋਂ ਭਾਵ ਹੈ ਕਿ ਉਹਨਾਂ ਬੁੱਲ੍ਹਾਂ ਦੇ ਉੱਤੇ ਉਸਨੇ ਕਦੇ ਹਾਸੀ ਨਹੀਂ ਦੇਖੀ ਸੀ, ਹਾਸਾ ਨਹੀਂ ਦੇਖਿਆ ਸੀ ਆਪਣੀ ਮਾਂ ਦੇ ਬੁੱਲ੍ਹਾਂ ਉੱਤੇ। ਕਵੀ ਕਹਿ ਰਿਹਾ ਕਿ ਮਾਂ ਦੇ ਬੁੱਲ੍ਹ ਬਰਾਨਾਂ ਉੱਤੇ, ਉਸਦੀ ਮਾਂ ਦੇ ਬੁੱਲ੍ਹ ਸੀ ਜਿਹੜੇ ਉਹ ਹਮੇਸ਼ਾ ਇੱਕ ਬੰਜਰ ਧਰਤੀ ਵਾਂਗ ਸੀ। ਕਦੇ ਨਾ ਉੱਗੀ ਹਰੀ ਕਰੂਮਲ, ਉਹਨਾਂ ਬੁੱਲ੍ਹਾਂ ਦੇ ਉੱਤੇ ਕਦੇ ਵੀ ਉਸਨੇ ਹਾਸਾ ਨਹੀਂ ਸੀ ਵੇਖਿਆ। ਨੈਣ ਉਸਦੇ ਭਰੇ ਭਰੇ ਸਨ। ਨੈਣ ਹੁੰਦੀਆਂ ਨੇ ਅੱਖਾਂ। ਨੈਣ ਉਸਦੇ ਭਰੇ ਭਰੇ ਸਨ, ਉਸਦੀਆਂ ਅੱਖਾਂ ਹਮੇਸ਼ਾ ਹੰਝੂਆਂ ਨਾਲ ਭਰੀਆਂ ਰਹਿੰਦੀਆਂ ਸੀ। ਦਿਨ ਜਿਉਂ ਬੁਝੇ ਬੁਝੇ ਪਰਛਾਵੇਂ, ਤੇ ਦਿਨ ਬੁਝੇ ਹੋਏ ਪਰਛਾਵਿਆਂ ਵਾਂਗ ਹੁੰਦੇ ਸੀ। ਮਾਂ ਮੇਰੀ ਦੀ ਸਗਲ ਮਸ਼ੱਕਤ, ਨੀਵੀਂ ਨਜ਼ਰ ਸਦਾ ਸ਼ਰਮਾਵੇ।
ਮਸ਼ੱਕਤ ਹੁੰਦੀ ਹੈ ਮਿਹਨਤ। ਨੀਵੀਂ ਤੁਹਾਨੂੰ ਪਤਾ ਹੀ ਹੈ ਕਿ ਇੱਕ ਸਾਡੇ ਸਮਾਜ ਦੇ ਵਿੱਚ ਇੱਕ ਵਿਧਵਾ ਔਰਤ ਹੈ ਜਿਹੜੀ, ਉਹ ਹਮੇਸ਼ਾ ਆਪਣੀ ਨਜ਼ਰ ਨੀਵੀਂ ਰੱਖਦੀ ਹੈ ਅਤੇ ਸ਼ਰਮਾਵੇ ਸ਼ਰਮਾਉਂਦੀ ਰਹਿੰਦੀ ਹੈ। ਕਵੀ ਕਹਿ ਰਿਹਾ ਇੱਥੇ ਕਿ ਮੇਰੀ ਮਾਂ ਦਾ ਜ਼ਿਆਦਾ ਧਿਆਨ ਆਪਣੀ ਨਜ਼ਰ ਨੀਵੀਂ ਰੱਖਣ ਵਿੱਚ ਅਤੇ ਮਿਹਨਤ ਕਰਨ ਵਿੱਚ ਹੁੰਦਾ ਸੀ ਅਤੇ ਉਹ ਹਮੇਸ਼ਾ ਲੋਕਾਂ ਤੋਂ ਸ਼ਰਮਾਉਂਦੀ ਰਹਿੰਦੀ ਸੀ, ਕਿਉਂਕਿ ਉਹ ਇੱਕ ਵਿਧਵਾ ਸੀ। ਰਾਤ ਸੁਲਗਦਾ ਸੁੰਨਾ ਪਾਲਾ। ਰਾਤ ਨੂੰ ਉਹਨਾਂ ਦੇ ਘਰ ਚੁੱਪ ਚਾਂ ਵਰਤੀ ਰਹਿੰਦੀ ਸੀ, ਮਤਲਬ ਕੋਈ ਕਿਸੇ ਨਾਲ ਗੱਲ ਨਹੀਂ ਸੀ ਕਰਦਾ। ਮੈਂ ਮੇਰੀ ਮਾਂ ਦੀਪ ਵਿਹੂਣੇ, ਦੀਪ ਸ਼ਬਦ ਵਰਤਿਆ ਗਿਆ ਦੀਵੇ ਲਈ। ਮੈਂ ਤੇ ਕਹਿੰਦਾ ਮੇਰੀ ਮਾਂ ਬਿਨਾਂ ਦੀਵੇ ਤੋਂ ਸੁੱਤੇ ਪਏ ਰਹਿੰਦੇ ਸੀ, ਸੋ ਜਾਂਦੇ ਸੀ। ਜਿਉਂ ਹਨੇਰੇ ਦੀ ਝੁੰਬ ਮਾਰ ਕੇ ਦੋ ਬੂਟੇ ਕੁਮਲਾਏ ਸੁੱਤੇ। ਕਹਿੰਦਾ ਜਿਵੇਂ ਹਨੇਰੇ ਦੇ ਵਿੱਚ ਝੁੰਬ ਮਾਰ ਕੇ ਦੋ ਬੂਟੇ ਕੁਮਲਾਏ ਹੋਏ ਸੁੱਤੇ ਪਏ ਹੋਣ। ਮਤਲਬ ਕਹਿੰਦਾ ਮੈਂ ਤੇ ਮੇਰੀ ਮਾਂ ਬਿਨਾਂ ਦੀਵੇ ਤੋਂ ਸੌਂ ਜਾਂਦੇ ਸੀ, ਜਿਵੇਂ ਹਨੇਰੇ ਦੀ ਝੁੰਬ ਮਾਰ ਕੇ ਦੋ ਕੁਮਲਾਏ ਹੋਏ ਬੂਟੇ ਸੁੱਤੇ ਪਏ ਹੋਣ। ਸਾਡੇ ਵਿਹੜੇ ਮਰੀ ਕਹਾਣੀ, ਇੱਕ ਸੀ ਰਾਜਾ ਇੱਕ ਸੀ ਰਾਣੀ। ਸਾਡੇ ਵਿਹੜੇ ਇਹ ਕਹਾਣੀ ਮੇਰੀ ਮਾਤਾ ਨੇ ਮੈਨੂੰ ਕਦੇ ਨਹੀਂ ਸੁਣਾਈ। ਕਿਹੜੀ? ਯਾਨੀ ਕਿ ਇੱਕ ਰਾਜੇ ਅਤੇ ਇੱਕ ਰਾਣੀ ਵਾਲੀ ਕਹਾਣੀ ਮੇਰੀ ਮਾਂ ਨੇ ਮੈਨੂੰ ਕਦੇ ਨਹੀਂ ਸੁਣਾਈ। ਕਿਉਂ? ਕਿਉਂਕਿ ਸਾਰਾ ਦਿਨ ਮਿਹਨਤ ਕਰਕੇ ਮੇਰੀ ਮਾਂ ਥੱਕੀ ਹੁੰਦੀ ਸੀ। ਕਦੀ ਕਦੀ ਮੇਰੀ ਮਾਂ ਆਖੇ। ਇੱਥੇ ਜਦੋਂ ਕਵੀ ਵੱਡੀ ਉਮਰ ਦੇ ਵਿੱਚ ਚਲਾ ਜਾਂਦਾ ਤਾਂ ਉਹ ਆਪਣੇ ਬਚਪਨ ਨੂੰ ਯਾਦ ਕਰਦੇ ਹੋਏ ਆਖਦਾ, ਕਹਿੰਦਾ ਕਦੇ ਕਦੇ ਮੇਰੀ ਮਾਂ ਮੈਨੂੰ ਕਹਿੰਦੀ ਸੀ ਵੀ ਮੇਰੇ ਦੁੱਖ ਦਰਦ ਦੇ ਹਾਣੀ, ਕਿ ਤੂੰ ਮੇਰੇ ਦੁੱਖ ਅਤੇ ਦਰਦ ਦਾ ਹਾਣੀ ਹੈ, ਭਾਵ ਜਿੰਨਾ ਦੁੱਖ ਮੈਂ ਹੰਢਾਇਆ ਓਨਾ ਦੁੱਖ ਹੀ ਤੈਂ ਹੰਢਾਇਆ। ਮੇਰੀ ਹਿੱਕ ਨੂੰ ਲੱਗ ਕੇ ਸੌਂ ਜਾ। ਠੀਕ ਹੈ, ਉਹ ਕਹਿੰਦੀ ਮੇਰੇ ਪੁੱਤਰ ਮੇਰੀ ਹਿੱਕ ਨਾਲ ਲੱਗ ਕੇ ਸੌਂ ਜਾ, ਜਿਸ ਥਾਂ ਤੇਰਾ ਬਾਪ ਸਿਧਾਇਆ, ਸਿਧਾਇਆ ਦਾ ਮਤਲਬ ਹੈ ਚਲਾ ਗਿਆ, ਫਿਰ ਉਹ ਕੀ ਕਹਿੰਦੀ ਕਿ ਜਿਸ ਥਾਂ ਤੇਰਾ ਬਾਪ ਚਲਾ ਗਿਆ, ਉਸ ਥਾਵੇਂ ਕੋਈ ਪਾਪ ਨਾ ਆਵੇ, ਯਾਨੀ ਕਿ ਉੱਥੇ ਕੋਈ ਪਾਪੀ ਆਦਮੀ ਵੀ ਨਾ ਜਾਵੇ। ਮੇਰੇ ਬੂਟੇ ਗੱਭਰੂ ਹੋ ਜਾ। ਫਿਰ ਉਹ ਕਹਿੰਦੀ, ਮੇਰੇ ਪੁੱਤਰ, ਤੂੰ ਜਲਦੀ ਗੱਭਰੂ ਹੋ ਜਾ, ਤੇਰੇ ਛਾਵੇਂ ਮੈਂ ਸੌਂ ਜਾਵਾਂ, ਯਾਨੀ ਕਿ ਤੇਰਾ ਆਸਰਾ ਲੈ ਕੇ ਮੈਂ ਸੌਂ ਜਾਵਾਂ। ਸੌਂ ਜਾਣ ਤੋਂ ਭਾਵ ਹੈ ਨਿਸ਼ਚਿੰਤ ਹੋ ਕੇ ਸੋ ਸਕਾਂ। ਕਦੀ ਕਦੀ ਬਾਲਾਂ ਦੇ ਕੁੱਛੜ, ਬਾਲਾਂ ਕਿਹਾ ਗਿਆ ਛੋਟੇ ਬੱਚਿਆਂ ਨੂੰ। ਕਵੀ ਕਹਿੰਦਾ, ਫਿਰ ਮੇਰੀ ਮਾਂ ਕਹਿੰਦੀ ਕਿ ਕਦੇ ਕਦੇ ਬੱਚਿਆਂ ਦੇ ਕੁੱਛੜ ਵਿੱਚ ਸੌਣ ਨਿਚਿੰਤ ਨਿਕਰਮਣ ਮਾਵਾਂ, ਮੇਰੇ ਵਰਗੀਆਂ, ਨਿਕਰਮਣ ਕਿਹਾ ਗਿਆ ਇੱਥੇ ਅਭਾਗੀਆਂ ਜਾਂ ਬਦਕਿਸਮਤ, ਮੇਰੇ ਵਰਗੀਆਂ ਬਦਕਿਸਮਤੀ ਮਾਵਾਂ ਨਿਸ਼ਚਿੰਤ ਹੋ ਕੇ ਸੌਂ ਜਾਂਦੀਆਂ ਹਨ। ਠੀਕ ਹੈ, ਇਹਦਾ ਮਤਲਬ ਇਹ ਹੈ ਕਿ ਕਦੀ ਕਦੀ ਬੱਚਿਆਂ ਦੇ ਕੁੱਛੜ ਵਿੱਚ ਮੇਰੇ ਵਰਗੀਆਂ ਬਦਕਿਸਮਤੀ ਮਾਵਾਂ ਨਿਸ਼ਚਿੰਤ ਹੋ ਕੇ ਸੌਂ ਜਾਂਦੀਆਂ ਸਨ। ਮੈਂ ਆਪਣੀ ਮਾਤਾ ਦਾ ਓਹਲਾ, ਓਹਲਾ ਹੁੰਦਾ ਆਸਰਾ, ਮੈਂ ਆਪਣੀ ਮਾਤਾ ਦਾ ਆਸਰਾ ਸੀ, ਉਸ ਦੀ ਛਾਂ ਉਸ ਦਾ ਪਰਛਾਵਾਂ, ਉਸ ਦੀ ਛਾਂ ਵੀ ਸੀ ਤੇ ਉਸ ਦਾ ਪਰਛਾਵਾਂ ਵੀ ਸੀ। ਇੱਥੇ ਕਵੀ ਸਾਡੇ ਸਮਾਜ ਦੀ ਇੱਕ ਕੋਝੀ ਤਸਵੀਰ ਨੂੰ ਪੇਸ਼ ਕਰਦਾ ਹੈ, ਜੋ ਸਾਡੇ ਸਮਾਜ ਦਾ ਵਰਤਾਰਾ ਹੈ। ਇੱਥੇ ਕਵੀ ਕਹਿੰਦਾ, ਉਂਝ ਤਾਂ ਹਰ ਮਾਂ ਸੋਹਣੀ ਹੁੰਦੀ। ਕਵੀ ਕਹਿੰਦਾ, ਹਰ ਮਾਂ ਹੀ ਬਹੁਤ ਸੋਹਣੀ ਹੁੰਦੀ ਹੈ, ਖੂਬਸੂਰਤ ਹੁੰਦੀ ਹੈ, ਪਰ ਮੇਰੀ ਮਾਂ ਵੇਖ ਵੇਖ ਕੇ ਹਰ ਅੱਖ ਸੁਲਗੇ ਜਿਵੇਂ ਦੁਪਹਿਰੀ। ਕਹਿੰਦਾ, ਮੇਰੀ ਮਾਂ ਨੂੰ ਵੇਖ ਕੇ ਹਰ ਬੇਗਾਨੇ ਮਰਦ ਦੀ ਅੱਖ ਬੁਰੀ ਭਾਵਨਾ ਨਾਲ ਸੁਲਗ ਜਾਂ ਮਘ, ਮੰਮਾ ਘੱਗਾ, ਮਘ ਉੱਠਦੀ ਸੀ। ਮੈਂ ਉਸ ਦੇ ਸੰਗ ਤੁਰਿਆ ਜਾਵਾਂ, ਮੈਂ ਜਦੋਂ ਉਹਦੇ ਨਾਲ ਤੁਰਿਆ ਜਾਂਦਾ ਸੀ, ਚੁੱਪ ਸੰਘਣੀ ਛਾਂ ਇਕਹਿਰੀ, ਤਾਂ ਸਾਡੇ ਵਿੱਚ ਬਿਲਕੁਲ ਚੁੱਪ ਚਾਂ ਹੁੰਦੀ ਸੀ ਤੇ ਉਹ ਮੈਨੂੰ ਆਪਣੀ ਛਾਂ ਦੇ ਵਿੱਚ ਰੱਖਦੀ ਸੀ। ਨਜ਼ਰ ਨਜ਼ਰ ਮੇਰਾ ਮਕਤਬ ਸੀ। ਇੱਥੇ ਮਕਤਬ ਸ਼ਬਦ ਵਰਤਿਆ ਗਿਆ ਪਾਠਸ਼ਾਲਾ ਲਈ। ਮੇਰੀ ਮਾਂ ਨੂੰ ਜੋ ਬੁਰੀ ਭਾਵਨਾ ਨਾਲ ਓਪਰੇ ਮਰਦਾਂ ਦੀ ਨਜ਼ਰ ਵੇਖਦੀ ਸੀ, ਉਹ ਮੇਰੇ ਲਈ ਇੱਕ ਪਾਠਸ਼ਾਲਾ ਸੀ। ਬੋਲ ਬੋਲ ਸੀ ਸੰਥਾ ਮੇਰੀ, ਸੰਥਾ ਹੁੰਦੀ ਹੈ ਸਬਕ, ਤੇ ਉਹਨਾਂ ਦੁਆਰਾ ਬੋਲਿਆ ਗਿਆ ਇੱਕ ਇੱਕ ਬੋਲ ਮੇਰੇ ਲਈ ਪਾਠ ਸੀ। ਸੰਥਾ ਦਾ ਮਤਲਬ ਹੈ ਪਾਠ, ਮੇਰੇ ਲਈ ਇੱਕ ਪਾਠ ਸੀ। ਬਚਪਨ ਆਉਂਦਾ ਤਾਂ ਕਿਸ ਰਾਹੋਂ। ਇੱਥੇ ਕਵੀ ਕਹਿੰਦਾ ਹੈ ਕਿ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਬਚਪਨ ਕਿਹੜੇ ਰਾਹ ਤੋਂ ਆਉਂਦਾ? ਹਰ ਰਾਹ ਸੂਝ ਸਮਝ ਕੇ ਘੇਰੀ, ਕਿਉਂਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਮੈਂ ਉਮਰ ਤੋਂ ਪਹਿਲਾਂ ਹੀ ਸੂਝਵਾਨ ਹੋ ਗਿਆ ਸੀ, ਕਿਉਂਕਿ ਹਾਲਾਤ ਇਹੋ ਜਿਹੇ ਸੀ, ਮੇਰੇ ਪਿਤਾ ਨਹੀਂ ਸੀ, ਤਾਂ ਜਿਸ ਤਰ੍ਹਾਂ ਸਮਾਜ ਦੇ ਵਿੱਚ ਵਿਚਰਦੇ ਹੋਏ ਮੈਨੂੰ ਉਹਨਾਂ ਸਮੱਸਿਆਵਾਂ ਨਾਲ ਦੋ ਚਾਰ ਹੋਣਾ ਪਿਆ, ਤਾਂ ਮੈਂ ਆਪਣੇ ਸਮੇਂ ਤੋਂ ਪਹਿਲਾਂ ਹੀ ਸਮਝਦਾਰ ਬਣ ਗਿਆ ਸੀ। ਇਸ ਕਰਕੇ ਜਿਹੜਾ ਮੇਰਾ ਬਚਪਨ ਹੈ, ਉਹ ਅਜੇ ਤੱਕ ਨਹੀਂ ਆਇਆ।